ਸੁਣੋ ਇੱਕ ਦੋਧੀ ਦਾ ਸ਼ਰਮਨਾਕ ਕਾਰਨਾਮਾ, ਔਰਤ ਨੂੰ ਕਰਦਾ ਸੀ ਬਲੈਕਮੇਲ, ਬਣਾਈ ਅਸ਼ਲੀਲ ਵੀਡੀਓ ਤੇ ਕਈ ਮਹੀਨਿਆਂ ਤੱਕ ਕੀਤਾ ਜਬਰ ਜਨਾਹ। ਜੀ ਹਾਂ, ਇਹ ਮਾਮਲਾ ਰਾਜਸਥਾਨ ਦੇ ਅਲਵਰ ਸ਼ਹਿਰ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਦੋਧੀ ਨੇ ਸ਼ਰਮਨਾਕ ਹਰਕਤ ਕੀਤੀ ਹੈ। ਇੱਕ ਔਰਤ ਨੂੰ ਕਈ ਮਹੀਨਿਆਂ ਤੱਕ ਬਲੈਕਮੇਲ ਕੀਤਾ ਹੈ, ਉਸ ਦੇ ਨਾਲ ਜਬਰ ਜਨਾਹ ਕੀਤਾ ਹੈ। ਦੱਸ ਦਈਏ ਕਿ ਇਸ ਔਰਤ ਦਾ ਆਖਣਾ ਹੈ ਕਿ ਉਸ ਦੇ ਸਹੁਰੇ ਅਲਵਰ ਸ਼ਹਿਰ ਦੇ ਵਿੱਚ ਰਹਿੰਦੇ ਨੇ, ਉਸ ਦੇ ਪੇਕੇ ਕੋਟਪੁਤਲੀ ਬਹਾਰੋਦ ਜ਼ਿਲ੍ਹੇ ਦੇ ਵਿੱਚ ਰਹਿੰਦੇ ਨੇ। ਜਦੋਂ ਉਹ ਆਪਣੇ ਪੇਕੇ ਘਰ ਮਿਲਣ ਵਾਸਤੇ ਗਈ ਹੋਈ ਸੀ ਤਾਂ ਜਿਹੜਾ ਦੋਧੀ ਉਹਨਾਂ ਦੇ ਘਰ ਦੇ ਵਿੱਚ ਦੁੱਧ ਦੇਣ ਦੇ ਲਈ ਆਉਂਦਾ ਹੈ, ਇੱਕ ਦਿਨ ਉਹ ਰੋਜ਼ਾਨਾ ਦੀ ਤਰ੍ਹਾਂ ਦੁੱਧ ਦੇਣ ਆਇਆ ਤਾਂ ਉਸਨੇ ਪੁੱਛਿਆ ਕਿ ਘਰ ਦੇ ਬਾਕੀ ਮੈਂਬਰ ਕਿੱਥੇ ਗਏ ਹੋਏ ਨੇ, ਤਾਂ ਇਸ ਔਰਤ ਨੇ ਆਖਿਆ ਕਿ ਘਰ ਵਿੱਚ ਕੋਈ ਨਹੀਂ ਹੈ, ਉਹ ਇਕੱਲੀ ਹੈ। ਤਾਂ ਇਹ ਦੋਧੀ ਉਸਦੇ ਪਿੱਛੇ ਪਿੱਛੇ ਉਸਦੇ ਘਰ ਦੇ ਅੰਦਰ ਦਾਖਲ ਹੋ ਗਿਆ ਤਾਂ ਉਸ ਨੂੰ ਇਸ ਦੇ ਵੱਲੋਂ ਬਲੈਕਮੇਲ ਕੀਤਾ ਗਿਆ, ਉਸ ਨੂੰ ਧਮਕੀਆਂ ਦਿੱਤੀਆਂ ਗਈਆਂ ਤੇ ਉਸ ਦੇ ਨਾਲ ਜ਼ਬਰਦਸਤੀ ਸਰੀਰਕ ਸੰਬੰਧ ਬਣਾਏ ਗਏ, ਉਸ ਦੇ ਨਾਲ ਬਲਾਤਕਾਰ ਕੀਤਾ ਗਿਆ ਹੈ। ਇਸ ਔਰਤ ਦਾ ਆਖਣਾ ਹੈ ਕਿ ਇਹ ਦੋਧੀ ਉਸ ਨੂੰ ਲਗਾਤਾਰ ਬਲੈਕਮੇਲ ਕਰ ਰਿਹਾ ਹੈ, ਉਸ ਦੀ ਅਸ਼ਲੀਲ ਵੀਡੀਓ ਵੀ ਇਸ ਨੇ ਬਣਾਈ ਹੈ ਤੇ ਨਾਲ ਹੀ ਉਸ ਦੇ ਪਤੀ ਨੂੰ ਤੇ ਉਸ ਦੀ ਬੇਟੀ ਨੂੰ ਮਾਰਨ ਦੀ ਧਮਕੀ ਵੀ ਦਿੱਤੀ ਹੈ। ਇਸ ਔਰਤ ਨੇ ਇੱਥੋਂ ਤੱਕ ਆਖਿਆ ਹੈ ਕਿ ਇਸ ਦੋਧੀ ਦੇ ਵੱਲੋਂ ਉਸ ਨੂੰ ਇਸ ਹੱਦ ਤੱਕ ਬਲੈਕਮੇਲ ਕੀਤਾ ਗਿਆ ਹੈ ਕਿ ਇਸ ਨੇ ਉਸ ਨੂੰ ਕਈ ਵਾਰ ਕੈਫੇ ਦੇ ਵਿੱਚ ਬੁਲਾਇਆ ਹੈ ਤੇ ਉੱਥੇ ਇਸ ਨੇ 3-4 ਵਾਰ ਉਸ ਦੇ ਨਾਲ ਜਬਰ ਜਨਾਹ ਵੀ ਕੀਤਾ ਹੈ। ਇੱਥੋਂ ਤੱਕ ਕਿ ਇਸ ਔਰਤ ਨੇ ਇਹ ਵੀ ਗੱਲ ਆਖੀ ਹੈ ਕਿ ਇਹ ਦੋਧੀ ਉਸਦੇ ਸਹੁਰੇ ਘਰ ਤੱਕ ਵੀ ਪਹੁੰਚ ਗਿਆ ਹੈ, ਉੱਥੇ ਵੀ ਇਸ ਨੂੰ ਇਹ ਬਲੈਕਮੇਲ ਕਰ ਰਿਹਾ ਹੈ ਤੇ ਨਾਲ ਹੀ ਉਸਦੇ ਪਤੀ ਨੂੰ, ਉਸਦੀ ਬੇਟੀ ਨੂੰ ਧਮਕੀਆਂ ਵੀ ਦਿੰਦਾ ਹੈ, ਉਹਨਾਂ ਨੂੰ ਜਾਨੋਂ ਮਾਰਨ ਦੀ ਗੱਲ ਵੀ ਆਖਦਾ ਹੈ। ਇਸ ਔਰਤ ਦਾ ਆਖਣਾ ਹੈ ਕਿ ਇੱਕ ਦਿਨ ਉਹ ਆਪਣੇ ਪੇਕੇ ਘਰ ਆ ਰਹੀ ਸੀ ਤਾਂ ਰਸਤੇ ਦੇ ਵਿੱਚ ਇਸ ਦੋਧੀ ਦੇ ਵੱਲੋਂ ਉਸ ਤੇ ਹਮਲਾ ਕਰਨ ਦੀ ਕੋਸ਼ਿਸ਼ ਵੀ ਕੀਤੀ ਗਈ ਹੈ ਤੇ ਉਸ ਦੇ ਪਤੀ ਨੂੰ ਵੀ ਜਾਨੋਂ ਮਾਰਨ ਦੀ ਧਮਕੀ ਦਿੱਤੀ ਹੈ। ਇਸ ਔਰਤ ਨੇ ਆਖਿਆ ਕਿ ਜਦੋਂ ਫਿਰ ਉਹ ਆਪਣੇ ਪੇਕੇ ਘਰ ਆਈ ਹੋਈ ਸੀ ਤਾਂ ਇਸ ਦੋਧੀ ਨੇ ਦੁਬਾਰਾ ਤੋਂ ਅਜਿਹੀ ਹਰਕਤ ਕੀਤੀ। ਇਸ ਔਰਤ ਨੇ ਚੀਕਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ ਤਾਂ ਇਸ ਦੀ ਆਵਾਜ਼ ਇਸ ਦੀ ਮਾਂ ਨੇ ਸੁਣੀ। ਬਾਅਦ ਦੇ ਵਿੱਚ ਸਾਰੀ ਹੱਡਬੀਤੀ ਪਿਤਾ ਤੇ ਭਰਾ ਦੇ ਨਾਲ ਵੀ ਸਾਂਝੀ ਕੀਤੀ ਗਈ। ਇਲਾਕੇ ਦੇ ਹੋਰ ਲੋਕ ਵੀ ਉਸ ਵਕਤ ਇਕੱਠੇ ਹੋ ਗਏ ਤਾਂ ਇਸ ਦੋਧੀ ਨੂੰ ਪੁੱਛਿਆ ਗਿਆ, ਪਰੰਤੂ ਇਸ ਦੇ ਵੱਲੋਂ ਕੋਈ ਵੀ ਜਵਾਬ ਨਹੀਂ ਦਿੱਤਾ ਗਿਆ। ਇਸ ਔਰਤ ਨੇ ਆਖਿਆ ਹੈ ਕਿ ਇਹ ਦੋਧੀ ਉਸ ਨੂੰ ਪਿਛਲੇ 9 ਮਹੀਨਿਆਂ ਤੋਂ ਬਲੈਕਮੇਲ ਕਰ ਰਿਹਾ ਹੈ, ਉਸ ਦੇ ਨਾਲ ਜ਼ਬਰਦਸਤੀ ਸਰੀਰਕ ਸੰਬੰਧ ਬਣਾ ਰਿਹਾ ਹੈ ਔਰ ਉਸ ਦੇ ਨਾਲ ਬਲਾਤਕਾਰ ਕੀਤਾ ਜਾ ਰਿਹਾ ਹੈ। ਸੋ ਇਸ ਔਰਤ ਨੇ ਇਹ ਮਾਮਲਾ ਪੁਲਿਸ ਤੱਕ ਪਹੁੰਚਾਇਆ ਹੈ, ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਸੋ ਇਹ ਉਹੀ ਦੋਧੀ ਹੈ ਜਿਹੜਾ ਇਸ ਦੇ ਪੇਕੇ ਘਰ ਦੇ ਵਿੱਚ ਰੋਜ਼ਾਨਾ ਦੁੱਧ ਦੇਣ ਆਉਂਦਾ ਹੈ। ਇਸ ਔਰਤ ਨੂੰ ਇਸ ਦੇ ਵੱਲੋਂ ਬਲੈਕਮੇਲ ਕੀਤਾ ਗਿਆ, ਉਸ ਦੇ ਨਾਲ ਜ਼ਬਰਦਸਤੀ ਸੰਬੰਧ ਬਣਾਏ ਗਏ ਨੇ। ਇਸ ਔਰਤ ਨੇ ਆਖਿਆ ਹੈ ਕਿ ਧਮਕੀ ਦੇ ਕੇ ਉਸ ਦੇ ਕੋਲੋਂ ਉਸ ਦਾ ਮੋਬਾਈਲ ਨੰਬਰ ਵੀ ਇਹ ਲੈ ਗਿਆ ਹੈ ਤੇ ਉਸ ਨੂੰ ਹੁਣ ਵਾਰ-ਵਾਰ ਧਮਕੀਆਂ ਦੇ ਰਿਹਾ ਹੈ। ਸੋ ਇਸ ਔਰਤ ਦੇ ਵੱਲੋਂ ਆਪਣੀ ਸਾਰੀ ਹੱਡਬੀਤੀ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਸਾਂਝੀ ਕੀਤੀ ਗਈ ਹੈ ਤੇ ਹੁਣ ਇਹ ਮਾਮਲਾ ਪੁਲਿਸ ਤੱਕ ਪਹੁੰਚ ਗਿਆ ਹੈ। ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ।